ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਭਾਵੇਂ ਨਗਰ ਨਿਗਮ ਵੱਲੋਂ ਹੁਣ ਕੂੜੇ ਦੀ ਲਿਫਟਿੰਗ ਕੀਤੀ ਜਾ ਰਹੀ ਹੈ, ਪਰ ਸ਼ਹਿਰ ਵਿੱਚ ਅਜੇ ਵੀ ਕਈ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਅੰਮ੍ਰਿਤਸਰ ਟਪਈ ਰੋਡ ਫਾਟਕ ਦੇ ਨੇੜੇ ਲੱਗੇ ਕੂੜੇ ਦੇ ਢੇਰ ਜੋ ਕਿਸੇ ਨੇ ਅੱਗ ਲਗਾਈ ਹੈ, ਜਿਸ ਨਾਲ ਉੱਥੋਂ ਦਾ ਵਾਤਾਵਰਨ ਗੰਦਲਾ ਹੋ ਰਿਹਾ ਹੈ। ਨਾਲੇ ਹੀ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਨੇੜੇ ਹੀ ਇੱਕ ਫੈਕਟਰੀ ਹੈ, ਅਗਰ ਫੈਕਟਰੀ ਵਿੱਚ ਕੋਈ ਚੰਗਿਆੜੀ ਚਲੀ ਜਾਵੇ ਤਾਂ ਉੱਥੇ ਵੀ ਨੁਕਸਾਨ ਹੋ ਸਕਦਾ ਹੈ। ਉਹ ਲੋਕਾਂ ਨੂੰ ਕੂੜੇ ਨੂੰ ਅੱਗ ਨਹੀਂ ਲਗਾਉਣੀ ਚਾਹੀਦੀ, ਨਾਲ ਹੀ ਨਗਰ ਨਿਗਮ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਸ਼ਹਿਰ ਵਿੱਚ ਜਿੱਥੇ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ, ਉਹਨਾਂ ਨੂੰ ਜਲਦ ਤੋਂ ਜਲਦ ਲਿਫਟ ਕਰਵਾਉਣਾ ਚਾਹੀਦਾ ਹੈ।
ਅਸੀਂ ਟਪਈ ਖੜੇ ਆ ਜੀ, ਟਪਈ ਫਾਟਕ ਦੇ ਕੋਲ ਖੜੇ ਆ ਜੀ।
ਕੀ ਹਾਲਾਤ ਉੱਥੇ ਦੇ?
ਹਾਲਾਤ ਤਾਂ ਮਾੜੇ ਹੀ ਹੈ।
ਤੇ ਕੂੜਾ ਕੂੜਾ ਕਿੰਨਾ ਕੁ ਲਾਗੇ?
ਪਹਿਲੇ ਕੂੜਾ ਆਸੇ ਪਾਸੇ ਕਾਫੀ ਹੈ ਤੇ ਜਿਹੜੇ ਕੂੜਾ ਚੁੱਕਣ ਵਾਲੇ ਨੇ ਗਲੀਆਂ 'ਚ ਨਹੀਂ ਆਉਂਦੇ ਗੇ। ਉਹਨਾਂ ਨੂੰ ਪੁੱਛੀਏ ਤਾਂ ਉਹ ਇਹ ਕਹਿ ਨੇ ਸਾਨੂੰ ਤਨਖਾਹ ਤੇ ਮਿਲਦੀ ਨਹੀਂ, ਆਪਾਂ ਕੂੜਾ ਕੀ ਚੁੱਕੀਏ ਕਹਿੰਦੇ ਜੀ। ਤੇ ਤੇ ਮੁਸ਼ਕਲ ਤੇ ਵੀ ਮੁਸ਼ਕਲ ਤੇ ਹੈਗੀ ਆ, ਗੰਦ ਵੀ ਹੈਗਾ ਤੇ ਨਾਲੇ ਧੂੰਆਂ ਫੈਲਦਾ।
ਤੇ ਜੇ ਅੱਗ ਲੱਗੀ ਕੂੜੇ ਦੀ, ਉਹਨਾਂ ਕੋਈ ਮੁਸ਼ਕਲ ਨਹੀਂ ਕੋਈ ਹੈਗੀ? ਤੇ ਲਾਗੇ ਫੈਕਟਰੀ ਜੇ ਚੰਗਿਆੜੀ ਉਧਰ ਉੱਡ ਕੇ ਜਾਂਦੀ ਹੈ।
ਆ ਉਹਨਾਂ ਅੰਦਰ ਚੱ- ਅੰਦਰ ਚੱਲਦੇ ਨੁਕਸਾਨ ਬਹੁਤ ਜ਼ਿਆਦਾ ਹੋ ਹੋ ਹੁੰਦਾ ਕਿ ਇਹ ਤਾਂ ਹੈਗੀ ਹੈ। ਹੁਣ ਇਹ ਚਾਹੀਦਾ ਵੀ ਚਲੋ ਬਈ ਕੂੜੇ ਨੂੰ ਅੱਗ ਨਹੀਂ ਲਾਉਣੀ ਚਾਹੀਦੀ ਤੇ ਸਰਕਾਰ ਦਾ ਫਰਜ਼ ਬਣਦਾ ਕੂੜਾ ਵੀ ਚੁੱਕਣਾ ਚਾਹੀਦਾ ਗਾ, ਜਿਹੜੀ ਗੱਲ ਸਾਡੀ ਫਰਜ਼ ਬਣਦਾ। ਲੋਕਾਂ ਨੂੰ ਚਾਹੀਦਾ ਜੇ ਕੂੜਾ ਸੁੱਟਣਾ ਤਾਂ ਕਿਸੇ ਚੀਜ਼ 'ਚ ਪਾ ਕੇ ਸੁੱਟਣ ਤਾਂ ਕਿ ਉੱਡੇ ਵੀ ਨਾ ਜਿਹੜਾ।
ਅੰਮ੍ਰਿਤਸਰ ਟਪਈ ਰੋਡ ਤੇ ਅਸੀਂ ਖੜੇ ਹਾਂ ਤਾਂ ਤੁਹਾਨੂੰ ਤਸਵੀਰਾਂ ਜ਼ਰੂਰ ਉੱਥੇ ਦੀ ਸਾਂਝੀ ਕਰੇ। ਤੁਸੀਂ ਦੇਖ ਸਕਦੇ ਹੋ ਕਿ ਟਪਈ ਰੋਡ ਫਾਟਕ ਦੇ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ ਤੇ ਕੂੜੇ ਦੇ ਢੇਰ ਦੇ ਨਾਲ ਲੱਗੇ ਹੀ ਲੱਗੇ ਹਨ, ਪਰ ਇੱਥੋਂ ਕਿਸੇ ਇਲਾਕਾ ਨਿਵਾਸੀ ਵੱਲੋਂ ਇੱਥੇ ਕੂੜੇ ਨੂੰ ਅੱਗ ਵੀ ਲਗਾਈ ਗਈ ਹੈ। ਤੁਸੀਂ ਦੇ- ਸਾਫ਼ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਕੂੜੇ ਨੂੰ ਅੱਗ ਲੱਗੀ ਹੋਈ ਹੈ ਅਤੇ ਜਿਸ ਨਾਲ ਪ੍ਰਦੂਸ਼ਣ ਵੀ ਪੈਦਾ ਹੋ ਰਿਹਾ। ਨਾਲ ਹੀ ਇੱਥੇ ਇੱਕ ਫੈਕਟਰੀ ਹੈ, ਅਗਰ ਇੱਥੇ ਕੋਈ ਚੰਗਿਆੜੀ ਉੱਡ ਕੇ ਫੈਕਟਰੀ ਵਿੱਚ ਚਲੀ ਜਾਂਦੀ ਹੈ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਸੋ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਅਗਰ ਉਹ ਕੂੜਾ ਸੁੱਟ ਰਹੇ ਹਨ ਤਾਂ ਜਿੱਥੇ ਕੂੜੇ ਦੀ ਨਿਰਧਾਰਤ ਜਗ੍ਹਾ ਉੱਥੇ ਹੀ ਸੁੱਟਿਆ ਜਾਵੇ। ਨਾਲ ਹੀ ਨਗਰ ਨਿਗਮ ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਅਤੇ ਕੂੜੇ ਨੂੰ ਅੱਗ ਨਾ ਲਗਾਈ ਜਾਏ, ਕਿਉਂਕਿ ਕੂੜੇ ਨੂੰ ਅੱਗ ਲਗਾਉਣ ਨਾਲ ਜਿੱਥੇ ਪ੍ਰਦੂਸ਼ਣ ਵੀ ਪੈਦਾ ਹੋ ਰਿਹਾ, ਉੱਥੇ ਹੀ ਵਾਤਾਵਰਨ ਵੀ ਗੰਦਲਾ ਹੋ ਰਿਹਾ ਹੈ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।